ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਬਲੌਗ ਸ਼ੁਰੂ ਕਰਨ, ਲੈ ਕੇ ਚੱਲੇ ਤੇ ਜਸਕਰਨ ਨੂੰ ਆਪਾਂ ਸਕੂਲ। ਤੇ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣਾ ਕੱਲ੍ਹ ਦੇ ਬਲੌਗ ਆ, ਤੁਹਾਨੂੰ ਪਤਾ ਆਪਣਾ ਚੱਲ ਰਿਹਾ ਜੀ ਜਸਕਰਨ ਦਾ ਬਰਥਡੇ ਦਾ, ਸਾਰੇ ਵੀਰ ਭੈਣ ਭਰਾਵਾਂ ਨੇ ਬਹੁਤ ਮੁਬਾਰਕਾਂ ਦਈਆਂ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਲਓ ਜੀ, ਲੱਗੇ ਬਲੌਗ ਸ਼ੁਰੂ ਕਰਨ, ਮਾਰਨਿੰਗ ਟਾਈਮ ਹੈ, ਇੱਕ ਵਾਰੀ ਤੁਹਾਨੂੰ ਵਿਊ ਬਾਹਰ ਦਾ ਵੀ ਦੇ ਦਈਏ। ਤੇ ਉਸ ਤੋਂ ਬਾਅਦ ਤੁਹਾਨੂੰ ਅੱਜ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਹੈ, ਉਹਦੇ ਬਾਰੇ ਵੀ ਗੱਲਬਾਤ ਕਰੂੰਗੇ। ਤੇ ਹੁਣ ਤੁਸੀਂ ਨਾਲ ਬਣੇ ਰਹੋ। ਪਹਿਲਾਂ ਤਾਂ ਮਿਲਦੇ ਹਾਂ ਮਨਜੀਤ ਨੂੰ। ਹਾਂ ਬਈ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ?
ਵਧੀਆ ਜੀ।
ਕੰਮ ਕਾਰ ਨਿਬੜ ਗਏ ਮਨਜੀਤ ਦੇ ਅੱਧੇ, ਤੇ ਉਸ ਤੋਂ ਬਾਅਦ ਹੁਣ ਇਹਨੇ ਅੱਧੇ ਕੁ ਕੰਮ ਰਹਿ ਗਏ, ਉਹ ਨਿਬੇੜੂਗੀ। ਫਿਰ ਭਾਈ ਇਹਦੀ ਮਰਜ਼ੀ ਹੈ।
ਫਿਰ ਕਿਆ ਮਰਜ਼ੀ।
ਆਰਾਮ ਕਰੋ, ਐਸ਼ ਕਰੋ, ਖੁਸ਼ ਰਹੋ।
ਆਰਾਮ ਤਾਂ ਕਰਨਾ, ਜਿਹੜਾ ਉਹ ਸਕੂਲ ਵਿੱਚ ਬੁਲਾਏ ਹੋਏ
ਹਾਂ ਜੀ, ਅੱਜ ਪੇਰੈਂਟਸ ਮੀਟਿੰਗ ਹੈ।
ਹਾਂ।
ਓਕੇ, ਜਾਣਾ ਤਾਂ ਪੈਣਾ।
ਜਾਂ ਤਾਂ ਫਿਰ ਐਵੇਂ ਕਰੇ ਆ ਵੀ ਤੁਸੀਂ ਐਵੇਂ ਇਕੱਲੇ ਜਾਇਆ, ਫਿਰ ਉਹ ਕਹਿ ਦੇ ਵੀ ਉਹ ਵੀ ਸ਼ਨੀਵਾਰ ਨੂੰ ਆ ਜੂਗੇ, ਮੈਨੂੰ ਦੋ ਤਿੰਨ ਗੇੜੇ ਲਾਣੇ ਔਖੇ।
ਫਿਰ ਉੱਦਣ ਵੀ ਤਾਂ ਲੱਗਣੇ ਆ।
ਉੱਦਣ ਤਾਂ ਫਿਰ ਛੁੱਟੀ ਹੋਏ ਨਾ।
ਤੇ ਇਹਦੀ ਗੱਲ ਕਿਆ ਚੱਕਰ ਹੈ, ਇਹਨੂੰ ਤਾਂ ਮੈਂ ਹੁਣ ਛੱਡ ਆਉਣਾ।
ਛੱਡ ਕੇ ਮੈਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ, ਛੱਡ ਕੇ ਆ
ਬਸ ਤੈਨੂੰ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਹਾਂ। ਉੱਦਣ ਵੀ ਤਾਂ ਇਹੀ ਹੋਣਾ, ਤੂੰ ਕਿਹੜਾ ਗੈਲੇ ਚੱਲੂਗੀ?
ਉੱਦਣ ਛੁੱਟੀ ਹੈ।
ਹਾਂ।
ਜਿੱਦਣ ਮੀਟਿੰਗ ਹੁੰਦੀ ਹੈ। ਅੱਜ ਦੂਜੇ ਤਰ੍ਹਾਂ ਕਰੀ ਵੀ ਉਹਨਾਂ ਨੇ।
ਕੋਈ ਨਹੀਂ, ਚੱਲ ਦੇਖਦੇ ਹਾਂ ਜੀ, ਤੁਸੀਂ ਨਾਲ ਬਣੇ ਰਹੋ, ਆਪਾਂ ਗੱਲਬਾਤ
ਉੱਦਣ ਐਂ ਵੀ ਉਸ ਦਿਨ ਸਿਰਫ 10 ਵਜੇ ਹੀ ਜਾਣਾ ਇਹਨਾਂ ਨਿਆਣੇ ਨੇ ਵੀ।
ਠੀਕ।
ਹੁਣ ਦੋ ਦੋ ਗੇੜੇ ਲੱਗਣੇ ਤੇ ਤਾਂ ਕਰਕੇ ਮੈਂ ਕਹਿ ਰਹੀ, ਬਾਕੀ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ, ਮੈਂ ਤਾਂ ਇੰਨਾ ਇੰਨਾ ਕੰਮ ਨਿਬੇੜ ਕੇ ਜਾਣਾ।
ਠੀਕ ਹੈ, ਠੀਕ। ਸਵੇਰੇ ਉੱਠਿਆ, ਸਭ ਤੋਂ ਪਹਿਲਾਂ ਤਾਂ ਵੇਖੋ ਆਪਣੇ ਜੌਂ ਬੀਜੇ ਪਏ ਐਨ ਵਧੀਆ ਜੰਮ ਰਹੇ, ਕੋਈ ਦਿੱਕਤ ਨਹੀਂ ਹੈ। ਕਿਉਂਕਿ ਅਸੀਂ ਪਤਾ ਕਿਆ ਕਰਿਆ ਤਾ, ਇੱਕ ਉਂਗਲ ਮਿੱਟੀ ਥੱਲੇ ਦੇ ਮਨਜੀਤ ਚੱਕ, ਪਹਿਲਾਂ ਅਸੀਂ ਬੀਜ ਗੇਰ ਕੇ ਫੇਰ ਉੱਪਰ ਮਿੱਟੀ ਬਰੂਰ ਕੇ ਫੇਰ ਦੁਬਾਰਾ ਉੱਪਰ ਬੀਜ ਗੇਰਿਆ ਵਾ। ਇਹ ਦੇਖੋ, ਜੇ ਦੇਖੂਗੇ ਨਾ ਆਪਾਂ, ਨੀਚੇ ਵਾਲੇ ਵੀ ਨਿਕਲ ਰਹੇ ਆ, ਐਤਕੀ ਸੰਘਣੇ ਜੌਂ ਹੋਊਗੇ।
ਅੱਗੇ ਨੂੰ ਪਤਾ ਕਿਆ ਕਰਿਆ ਕਰਨਾ, ਇਹ ਜਿਹੜੀਆਂ ਬਾਲਟੀਆਂ ਪਈਆਂ ਨਾ, ਇਹ ਚਾਰ ਨਾ ਚਾਰ ਜਾਂ ਪੰਜ ਇਕੱਠੀਆਂ ਕਰਕੇ ਉੱਪਰ ਰੱਖ ਦੇਣੀਆਂ। ਇਹਨਾਂ 'ਚ ਹੀ ਬੀਜ ਲਿਆ ਕਰਨੇ ਹੇਠਾਂ ਨਾਲੋਂ।
ਇਹ ਵੀ ਕਰ ਸਕਦੇ ਹਾਂ। ਇੱਕ ਵਾਰੀ ਨਾ ਹੁਣ ਮਨਜੀਤ ਐਂ ਕਰਨਾ ਪੈਣਾ, ਗਮਲੇ ਚੱਕ ਕੇ ਨਾ ਸਾਰੇ, ਹਨਾ, ਉਰੇ ਸਫਾਈ ਹੋਊਗੀ, ਹਨਾ। ਇਹ ਦੇਖੋ, ਐ ਨਿਕਲਦੇ ਆ ਤਲਵਾਰ ਜੀ ਵਾਂਗ, ਬਹੁਤ ਕੈੜਾ ਜੀ ਇਹ।
ਪਤਾ ਲੱਗਦਾ ਕਿ ਛਟੀ ਹੁੰਦੀ ਹੈ।
ਹਾਂ।
ਇਹੋ ਜਿਹੀ ਕੁਮਾਰੀ ਵੀ ਹੋਵੇ ਨਾ।
ਮਾਰਨ ਨੂੰ ਪਹਿਲਾਂ ਗੱਲ ਕਰ ਲਓ। ਹੈਂ?
ਨਹੀਂ, ਸੱਚੀ ਐਂ ਲੱਗਦਾ ਸੀ ਕਿ ਉਹ ਹੁੰਦਾ ਨਾਲ ਇੱਕ ਪੱਤਾ ਆ।
ਹਾਂ, ਇਹ ਇੱਕ ਨਿਕਲਿਆ, ਗੋਭ ਨਿਕਲੀ ਆ ਇਹ, ਇਹ ਫਿਰ ਆਲੇ ਦੁਆਲੇ ਨੂੰ ਪੱਤਾ ਖੁੱਲ ਜਾਣਾ ਬਸ, ਇਹ ਫਰਕ ਹੈ।
ਲੱਗ ਜਾਣੇ ਇਹਦੇ ਉੱਪਰ।
ਤੇ ਗੱਲਬਾਤ ਇਸ ਤਰ੍ਹਾਂ, ਅੱਜ ਮਨਜੀਤ ਮੈਂ ਸਵੇਰੇ ਉੱਠਿਆ, ਮੈਨੂੰ ਕਹਿੰਦੀ, ਇਹ ਦੇਖੋ ਜੀ ਭਿੰਡਾਂ ਕਿੰਨੀਆਂ ਸਾਡੇ, ਪਰ ਚਿੱਟਾ ਲੱਗਿਆ ਬਹੁਤ ਤਗੜਾ। ਇਹਨਾਂ ਤਾਂ ਬੱਚ ਵੀ ਪੈਦਾ ਕਰ ਲਿਆ ਮਨਜੀਤ। ਹੁਣ ਅੱਗੇ ਸਰਦੀਆਂ ਆ ਜਾਣੀਆਂ, ਦੇਖੀ ਤੈਨੂੰ ਭਿੰਡਾਂ ਦਿਖਣੀਆਂ ਨਹੀਂ ਇਹਨਾਂ। ਹੁਣ ਬੱਚਾ ਕੱਢ ਕੇ ਨਾ ਪਤਾ ਨਹੀਂ ਕਿੱਥੇ ਚਲੇ ਜਾਂਦੀਆਂ।
ਕਹਿ ਰਹੀ ਐ, ਮੈਂ ਤਾਂ ਹੁਣ ਗੇਰ ਦੇਣਾ ਚੱਕ ਕੇ ਉੱਪਰ ਨੂੰ ਡੱਬਾ ਜਾ, ਮੈਨੂੰ ਐਂ ਅੰਦਰ ਵੜ ਜਾਣਾ।
ਸਰਫ ਘੋਲ ਲੈ। ਪਰ ਹੁਣ ਰਹਿਣ ਦੇ, ਜਾਂ ਤਾਂ ਇਹ ਸਵੇਰੇ ਜਿੱਕਣਾ ਸਵੇਰੇ ਤੇ ਤੂੰ ਮੈਨੂੰ ਕਹਿ ਰਹੀ ਤੀ ਜਦ ਉਸ ਟਾਈਮ, ਹਨਾ, ਬੈਠੀਆਂ ਹੁੰਦੀਆਂ ਸਾਰੀਆਂ, ਹੁਣ ਅੱਧੀਆਂ ਤਾਂ ਲੰਘ ਗਈਆਂ, ਕੋਈ ਜਾ ਰਹੀਆਂ, ਆ ਰਹੀਆਂ, ਕੁਛ ਲਿਆ ਰਹੀਆਂ।
ਪਰ ਇੰਨਾ ਕੁ ਹੈ, ਜੇ ਇਹਨਾਂ ਨੂੰ ਰੋਜ਼ ਉੱਥੇ ਤੇ ਹਟਾਈ ਜਾ ਨਾ, ਫਿਰ ਹਟ ਜਾਂਦੀਆਂ। ਉੱਥੇ ਬਾਥਰੂਮ 'ਚ ਨਹੀਂ ਲੱਗੀਆਂ ਤੇ ਉੱਪਰ ਛੱਤ 'ਤੇ ਲੱਗਣ।
ਉਹ ਤਾਂ ਗੱਲ ਹੈ।
ਬੈਠ ਜਾ ਕਰੇ, ਮੈਂ ਰੋਜ਼ ਪਾਣੀ ਡੋਲ ਦਿੰਦੀ ਸੀ ਉੱਪਰ।
ਉਹ ਤਾਂ ਚੱਲ ਠੀਕ ਹੈ।
ਫਿਰ ਹਟ ਗਈਆਂ ਸੀ।
ਪਰ ਗੱਲ ਪਤਾ ਕਿਆ ਏ, ਅੱਜ ਬਹੁਤ ਸੋਹਣੀ ਕਹਿ ਰਹੀ ਮਨਜੀਤ, ਕਹਿੰਦੀ ਵੀ ਐਂ ਕਰ ਤੂੰ ਉਹਨਾਂ ਨੂੰ ਨਾ ਐਂ ਕਰਕੇ ਐਂ ਕਰ ਦੇ, ਐਂ ਮਾ ਮੇਤੇ ਕਾਹਨੂੰ ਸਵੇਰੇ ਸਵੇਰੇ ਪਾਪ ਕਰਾ ਰਹੀ। ਹਾਂ ਮਨਜੀਤ, ਇੱਕ ਗੱਲ ਹੈਗੀ, ਜਿਕਣਾ ਬਾਬੇ ਨਹੀਂ ਕਿਸੇ ਨੂੰ ਉਹ ਦੇ ਦਿੰਦੇ ਤਾਗਾ ਤਵੀਤ ਕਰਕੇ, ਉਹ ਮੰਨ ਲਓ ਤੂੰ ਐ, ਤੂੰ ਗਈ ਬਾਬਿਆਂ ਕੋਲ, ਤੈਨੂੰ ਤਾਗਾ ਤਵੀਤ ਦੇ ਤਿਆ ਉੱਥੇ ਤੇ ਕਰਕੇ, ਉਹ ਲਿਆਈ ਤੂੰ ਘਰਾਂ ਨੂੰ। ਐਦਾਂ ਹੀ ਨਾ ਮੇਰੇ ਕੋਲ ਇਹਦਾ ਮੰਤਰ ਹੈ ਇੱਕ, ਮੈਂ ਉਹ ਮਾਰ ਕੇ ਤੈਨੂੰ ਦੱਸਦਾ, ਤੂੰ ਜਾ ਕੇ ਹੱਥ ਗੈਲ ਨਾ ਕਰਕੇ ਥੱਲੇ ਲਿਫਾਫਾ ਐਂ ਤਾਰ ਲੈ ਵਿੱਚ।
ਮੈਂ ਦਿੰਦੀ ਲਿਫਾਫਾ ਲਿਆ ਕੇ, ਪਏ ਬਥੇਰੇ।
ਲਿਫਾਫੇ ਦੀ ਨਹੀਂ ਗੱਲ ਹੈ, ਅਸਲੀ ਮੰਤਰ ਤਾਂ ਮੇਰੇ ਕੋਲ ਹੈ ਨਾ।
ਆਹੋ, ਫਿਰ ਕਹਿ ਤਾਂ ਰਹੀ ਹਾਂ, ਮੰਤਰ ਤੁਸੀਂ ਜਾਣਦੇ।
ਉਹ ਮੰਤਰ ਐਦਾਂ ਦਾ ਏ, ਉਹ ਮੰਤਰ ਐਦਾਂ ਦਾ ਵੀ ਮੈਂ ਤੈਨੂੰ ਕਰਕੇ, ਮੈਂ ਮੰਤਰ ਉਰੇ ਦੇ ਖੜੇ ਨਾ ਮਾਰਨਾ, ਤੈਨੂੰ ਕਹਿਣਾ ਜਾ ਪੌੜੀਆਂ ਪਰ ਨੂੰ।
ਮੈਂ ਮਾਰੂੰਗੀ ਮੰਤਰ, ਤੁਸੀਂ ਜਾਇਓ।
ਤੇਰੇ ਕੋਲ ਕਿੱਥੇ ਮੰਤਰ ਹੈ ਉਹ?
ਮੈਨੂੰ ਵੀ ਪਤਾ ਹੈ।
ਲੈ, ਹੋ ਹੀ ਨਹੀਂ ਸਕਦਾ, ਮੰਤਰ ਤਾਂ ਮੇਰੇ ਕੋਲ ਹੈ।
ਹਾਂ।
ਮੈਂ ਪੁੱਠੀ ਗਿਣਤੀ 20 ਤੇ ਗਿਣ ਲਾ ਜਾਣਾ, ਮਨਜੀਤ ਨੂੰ ਉੱਪਰ ਭੇਜ ਦੇਣਾ। ਠੀਕ ਹੈ ਨਾ?
ਜੇ ਮੈਂ ਗੇਰਨੇ ਪਰ ਆ ਗਈ, ਮੈਂ ਗੇਰ ਵੀ ਦੇਣਾ ਦੇਖੀ।
ਹਾਂ, ਫਿਰ ਤਾਂ ਮੰਤਰ ਦੀ ਵੀ ਲੋੜ ਨਹੀਂ। ਹੈਂ?
ਮੈਂ ਕਿਆ ਕਰਨਾ? ਉਹ ਜਾਣਾ ਮੈਂ ਪੌੜੀ ਪਰ ਨੂੰ।
ਹਾਂ, ਉਰਾ ਪੌੜੀ ਪਰ ਨੂੰ, ਮੈਂ ਉਹੀ ਤਾਂ ਕਹਿ ਰਿਹਾ ਤਾ।
ਆਰ ਬੈਂਪਰ ਕਰ ਉਹ ਤੋੜ ਦੇਣਾ ਛੱਤਾ ਜਿਹਾ ਇਹਨਾਂ ਦਾ।
ਐਨਾ ਨਿਕਲਣਾ ਵੀ ਉਰੇ ਨੂੰ ਹੈ ਨਾ ਜੀ, ਜਦ ਬੈਂਪਰ ਗੱਲ ਛੱਤਾ ਟੁੱਟਣਾ ਨਾ, ਉਰੇ ਨੂੰ ਆਣਾ ਇਹਨਾਂ ਨੇ, ਇੱਥੇ ਨਿਕਲਣਾ ਉਰੇ ਨੂੰ, ਇਹ ਇੱਥੇ ਨੂੰ ਨਿਕਲ ਕੇ ਨਾ ਇੱਥੇ ਮਨਜੀਤ ਨੇ ਖੜੀ ਹੋਣਾ ਇੱਥੇ ਲੋਟ।
ਸਰਫ ਡੋਲੂੰਗੀ। ਪਰ ਪਤਾ ਸਰਫ ਡੋਲ ਕੇ ਨਾ ਫਟਾਫਟ ਉਹ ਮਾਰ ਤਾਂ ਹੋ
ਘਰ ਨੂੰ ਤੇੜ ਆ ਗਈ। ਹਾਂ, ਇਹ ਬਾਹਰ ਕੱਢਣੇ ਪੈਣੇ ਪਹਿਲਾਂ ਗਮਲੇ।
ਉਹ ਹੈ ਨਾ ਇਹ।
ਗਮਲੇ, ਗਮਲੇ।
ਇਹਦੇ ਵਿੱਚ ਗਿਰਨੀਆਂ ਉਹ ਆ ਕੇ।
ਇਹ ਕਿੰਨਾ ਸੋਹਣਾ ਹੁਣ ਖੁੱਲ ਕੇ ਹੋ ਰਿਹਾ ਨੀ?
ਦੇਖ ਲੈ।
ਇਹ ਬੂਟਾ।
ਮੇਰੀ ਵਜ੍ਹਾ ਤੇ ਹੋਇਆ ਹੈ।
ਹਾਂ, ਇਹ ਵੀ ਹੋ ਗਿਆ।
ਕਹਿ ਰਹੇ ਤੇ ਕਹਿੰਦੇ ਇਹਨੇ ਖਰਾਬ ਹੋ ਜਾਣਾ, ਮੈਂ ਇਹਨੂੰ ਉਹ ਕਰੀਏ, ਦੇਖ ਲੈ ਕਿੰਨਾ ਸੋਹਣਾ ਹੋ ਗਿਆ। ਹਾਂ। ਜਮਾਂ ਹੀ ਹਟ ਗਿਆ ਤਾਂ।
ਇਹ ਤਾਂ ਹਟ ਗਿਆ ਤਾਂ ਇੱਕ ਮਹੀਨਾ ਪਿਛਲੀ ਸਰਦੀਆਂ 'ਚ ਗਮਲਾ ਫੁੱਟਿਆ ਪਤਾ ਹੀ ਰਿਹਾ। ਇਹਦੀਆਂ ਜੜਾਂ ਨਾ ਜਿਹੜੇ ਆ ਗਮਲਾ ਜੇ ਹੁਣ ਵੀ ਭੰਦ ਵੈ, ਚਾਰੇ ਪਾਸੇ ਜੜਾਂ ਹੀ ਜੜਾਂ ਦਾ ਗੁੱਛਾ ਜਿਹਾ ਬਣਿਆ।
ਲੱਗਦਾ ਨਕਲੀ।
ਇਹ ਗੈਲ ਕਿਆ ਜੰਮਿਆ ਆ ਇਹਦੇ? ਤੂੰ ਤਾਂ, ਤੂੰ ਤਾਂ ਹੈ।
ਪੱਟ ਦੇਣਾ।
ਪੱਟੋ, ਪੱਟੋ ਇਹਨੂੰ। ਬਾਕੀ ਦੂਇਆਂ ਦਾ ਵੀ ਹੱਥ ਫੇਰਨੇ ਨੂੰ ਹੋ ਗਿਆ ਅੱਜ ਸ਼ਾਮ ਨੂੰ, ਨਾਲੇ ਭਿੰਡਾਂ ਦਾ ਕਰਦੇ, ਨਾਲੇ ਉਹਨਾਂ ਪਰ ਉਹ ਤੋੜੋ ਉਹਨਾਂ ਦੇ, ਹਾਂ।
ਮੈਂ ਤਾਂ ਸਾਰੀ ਉਹ ਕਰਨੇ ਵਾਲੀ ਹੋਈ ਸੀ, ਕਟਿੰਗ ਕਰਨੇ ਵਾਲੀ ਹੋਈ ਸੀ।
ਹਾਂ, ਇਹ ਵੀ ਗੱਲ ਹੈ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ, ਪਹਿਲਾਂ ਮੈਂ ਸਵੇਰੇ ਲੱਗਿਆ ਤਾਂ ਜੀ ਇਹਨੂੰ ਤੋੜਨ, ਫਿਰ ਉਹ ਨਾਲ ਮੋਰੀ ਹੈ, ਮਨਜੀਤ ਅੰਦਰ ਰੋਟੀ ਬਣਾ ਰਹੀ ਤੀ ਕਿਚਨ 'ਚ, ਮਾ ਕਿਤੇ ਅੰਦਰ ਨੂੰ ਇਹ ਨਾ ਵੜ ਜਾਵਾਂ।
ਲੈ, ਕੱਲ ਸਵੇਰੇ ਮੈਂ ਦੋ ਮਾਰੀਆਂ। ਅੰਦਰ ਲਾਈਟ ਬਲਦੀ ਸੀ ਨਾ ਰਸੋਈ 'ਚ।
ਲਾਈਟ ਪਰ ਗਈ।
ਅੰਦਰ ਆ ਗਈਆਂ। ਅੱਛਾ। ਫਿਰ ਮੈਂ ਇੱਕ ਮਾਰੀ, ਇੱਕ ਦਾ ਪਤਾ ਹੀ ਨਹੀਂ ਲੱਗਿਆ ਕਿੱਧਰ ਗਾਇਬ ਹੋ ਗਈ।
ਕਮਾਲ ਹੋ ਗਈ। ਐ ਨਾ ਕਰੋ ਭਾਈ, ਐ ਨਾ ਕਰੋ, ਹੈਂ।
ਪਰ ਇੱਕ ਅੰਦਰ ਆ ਗਈ ਨਾ, ਉਹ ਫਸ ਗਈ ਸਮਝ।
ਲੈਣਾ ਤਾਂ ਸਿੱਧਾ ਪੰਗਾ ਲਓ, ਲੜੋ। ਹਾਂ, ਜਾਲੀ ਹੈ ਨਾ ਜੀ ਉਰੇ।
ਜਾਲੀ ਵੀ ਆਇਆ ਇਹਨੂੰ, ਪਰ ਮੈਂ ਹਰਸ ਕਰਨ ਦਾ ਇੱਕ ਪਿੰਡ ਦੇਖ ਗਈ, ਜਦੀ ਚੱਪਲ ਚੱਕ ਕੇ ਖੜੇ ਹੋ ਜਾਂਦੇ।
ਇਹਦਾ ਬਾਈ ਜਦੀ, ਇਹ ਤਾਂ ਘਰ ਨੂੰ ਚੱਕ ਲੈਂਦੇ ਜਦੀ ਸਿਰ ਪਰ ਵੀ ਮਾਰਨੀ ਇਹਦਾ ਪਿੰਡ।
ਅੰਦਰ ਆ ਕੋਈ ਭੂੰਡ ਵੜ ਜਾਵੇ ਤਾਂ।
ਤਾਂ ਕੋਈ ਚੱਕਰ ਪੈ ਜਾਂਦਾ ਇਹਨਾਂ ਦਾ।
ਤੇ ਐਂ ਹੁੰਦਾ ਫਿਰ ਦੁਪਹਿਰੇ ਨੂੰ ਤਾਂ ਕੁਛ ਨਹੀਂ ਹੁੰਦਾ, ਚੱਲ ਰਾਤ ਨੂੰ ਐਂ ਹੁੰਦਾ ਜੇ ਕੋਈ ਬਾੜ ਬੂੜ ਜਾਂ ਭੂੰਡ ਜਾਂ ਕੋਈ ਇਹੋ ਜਿਹਾ ਜ਼ਹਿਰੀਲਾ।
ਐਂਦਾ ਤਾਂ ਕੰਮ ਉਹ ਹੋ ਜਾਂਦਾ ਜਿੱਕਣਾ ਬਾਰਡਰ 'ਤੇ ਫੌਜੀ ਨਹੀਂ ਛੱਡੇ ਬਈ, ਕੁਛ ਵੀ ਮਾੜਾ ਇੱਕ ਹਲਚਲ ਦਿਖੀ ਨਹੀਂ, ਜਦੀ ਗੰਨਾਂ ਚੱਕ ਲੈਣੀਆਂ। ਉਹ ਕੰਮ ਹੈ, ਜਦੀ ਹਥਿਆਰ ਚੱਕ ਲੈਂਦੇ।
ਜਸਕਰਨ ਮੇਰੇ ਤੇ ਪਹਿਲਾਂ ਬੈਠ ਜਾਂਦਾ।
ਇਹਦਾ ਕਿਆ ਇਲਾਜ ਕਰਾਂ ਜੀ ਹੋਰ? ਕਿਸੇ ਕੋਲ, ਮੇਰੇ ਭੈਣ ਭਰਾ ਕੋਲ ਨਾ ਕਿਸੇ ਕੋਲ ਕੋਈ ਹੋਰ ਹੱਲ ਹੋਇਆ,
ਹੋਰ ਹੱਲ ਕਿਆ ਆ?
ਕੋਈ ਮੰਤਰ ਵੀ ਹੋਇਆ, ਤੁਸੀਂ ਮੈਨੂੰ ਉਹ ਵੀ ਕਮੈਂਟਾਂ ਰਾਹੀਂ ਦੱਸ ਦਿਓ, ਮੈਂ ਜਦੀ ਮਨਜੀਤ ਨੂੰ ਭੇਜ ਦੇਣਾ ਮੰਤਰ ਮਾਰ ਕੇ।
ਉਹੀ ਕਰਕੇ ਦੇਖ।
ਇੱਕ ਮੇਰੇ ਪਾ ਹੈਗਾ।
ਡੋਲ ਦੋ, ਅਧਮਰੀ ਤੇ ਜਦੀ ਹੋ ਜਾਂਦੀ ਹੈ।
ਹਾਂ, ਇਹ ਵੀ ਹੈ। ਤੇ ਚਲੋ ਠੀਕ ਹੈ ਜੀ, ਬਾਕੀ ਮਿਲਦੇ ਹਾਂ ਫੇਰ ਆ ਕੇ, ਕਿਉਂਕਿ ਹੁਣ ਜਸਕਰਨ ਨੂੰ ਪਹੁੰਚਾਈਏ ਜੀ ਸਕੂਲ, ਤੇ ਆ ਕੇ ਨਾਲੇ ਅੱਜ ਬੂਟਿਆਂ ਦੀ ਵੀ ਕਰਦੇ ਹਾਂ ਸਫਾਈ। ਠੀਕ ਹੈ ਜੀ। ਕੋਲ ਆਇਆ ਵਾ 735, ਇਹਦੇ ਲੱਗੇ ਜੀ ਆਪਾਂ ਲੈਦਰਾਂ ਦਾ ਕੰਮ ਕਰਨ, ਬ੍ਰੇਕਾਂ ਦਾ ਲੈਦਰ ਲੂਦਰ ਜੇ ਪਾਏ ਆ, ਬਹੁਤ ਟਾਈਮ ਲੈ ਲੈਂਦੇ ਜੀ। ਦੇਖੋ ਲੈਦਰ ਪੱਟੇ ਪਏ। ਤੇ ਗੱਲਬਾਤ ਇਸ ਤਰ੍ਹਾਂ, ਮੈਂ ਤਾਂ ਤੁਹਾਨੂੰ ਇਹ 2-4 ਮਿੰਟ ਦਾ ਬਲੌਗ ਲੱਗਿਆ ਦੇਣਾ। ਇਹ ਟਰੈਕਟਰ ਧਿਆਨ ਨਾਲ ਦੇਖੋ ਜੀ, ਤੁਸੀਂ ਇਹਦੇ ਪਹਿਲਾਂ ਬਲੌਗ ਵੇਖੇ ਹੋਏ। ਇਹਦਾ ਆਪਾਂ ਨੇ ਇੰਜਣ ਫੁੱਲ ਕਰਿਆ ਤਾ ਜੀ, ਇੱਕ ਹਿੱਸੇ ਦਾ ਕੰਮ ਕਰਿਆ ਤਾ, ਪਿੱਛਾਂ ਲਿਫਟ ਲੁਫਟ ਦਾ ਵੀ ਕਰਿਆ ਤਾ, ਕਾਫੀ ਕੰਮ ਕਰੇ ਤੇ ਡੀਜ਼ਲ ਪੰਪ ਵੀ ਕਰਾਇਆ ਤਾ। ਆਹ ਦੇਖੋ ਜੀ, 95 ਮਾਡਲ ਟਰੈਕਟਰ ਹੈ। ਇਹ ਟਰੈਕਟਰ ਆਪਣੇ ਕੋਲੇ ਆਂਦਾ, ਟਾਇਰ ਟੱਪਾ ਪਿਆ ਵਾ, 13 ਦੇ ਟਾਇਰ ਪਵਾਤੇ ਐਤਕੀ। ਹੁਣ ਇੱਕ ਇਹਦਾ ਲਿਫਟ ਦਾ ਉਹ ਖੋਲ੍ਹਣਾ ਆਪਾਂ ਨੇ, ਜਸਕਰਨ ਘੁੰਮਦਾ। ਤੇ ਆਪਾਂ ਨੇ ਅਗਲੇ ਚੱਕੇ ਦਾ ਕਰਤੇ ਜੈਕ ਲੱਗਿਆ ਵਾ, ਸੀਲਾਂ ਪਾਤੀਆਂ, ਕਿਉਂ ਕੱਦੂਆਂ ਦੇ ਬਾਅਦ ਤੁਹਾਨੂੰ ਪਤਾ ਜੀ ਕੰਮ ਕਰਨਾ ਪੈਂਦਾ। ਹੁਣ ਮੈਂ ਇੱਥੇ ਤੱਕ ਪਹੁੰਚਿਆ ਹਾਂ। ਇੱਕ ਗੱਲ ਹੋਰ, ਅਗਲੇ ਬਲੌਗ 'ਚ ਸ਼ਾਇਦ ਮੈਂ ਦਊਂਗਾ ਤੁਹਾਨੂੰ। ਇੱਕ ਟਰੈਕਟਰ ਆਪਣੇ ਕੋਲ ਆ ਰਿਹਾ ਇਹਦੇ ਨਾਲ ਦਾ ਹੀ 96 ਮਾਡਲ, ਪੜੋਲ ਤੋਂ ਉਹ ਇੱਧਰ ਹੈ ਆਪਣਾ ਮੀਆਂਪੁਰ ਪੁਰਖਾਲੀ ਕਿੰਨੀ, ਉੱਥੇ ਉਹਦਾ ਬੈਰਿੰਗ ਟੁੱਟ ਗਿਆ ਇੱਕ। ਕਿਉਂ ਉੱਥੇ ਹੀ ਖੜਦਾ ਟਰੈਕਟਰ, ਉਹਨੇ ਕਿਆ ਕਰਿਆ, ਕੱਦੂ ਕਰਕੇ ਖੜਾ ਕੇ ਮਹੀਨੇ ਬਾਅਦ ਚਲਾਇਆ ਨਾ, ਪਾਣੀ ਪੈ ਗਿਆ ਹੋਣਾ ਕਿਤੇ ਵਿੱਚ, ਟੁੱਟ ਗਏ ਬੈਰਿੰਗ। ਉਹ ਆਪਾਂ ਨੇ ਬੈਰਿੰਗ ਪਾ ਕੇ ਫਿਰ ਟਰੈਕਟਰ ਦੁਕਾਨ 'ਤੇ ਲੈ ਕੇ ਆਉਣਾ। ਫਿਰ ਉਹਦਾ ਕੰਮ ਹੈ ਜੀ ਆਪਣਾ, ਇੱਕ ਤਾਂ ਐਕਸਲ ਦੀ ਸੀਲ ਪਾਣੀ, ਉਹਦੀਆਂ ਵੀ ਬ੍ਰੇਕਾਂ ਤੇ ਅਗਲੇ ਐਕਸਲ ਗਰੀਸ ਕਰਨੇ, ਇਹਦਾ ਹੋ ਗਿਆ। ਤੇ ਐਨ ਸੇਮ ਇੰਨਾ ਹੀ ਰੰਗ ਰੂਪ ਹੈ ਉਸ ਟਰੈਕਟਰ ਦਾ ਵੀ। ਤੇ ਇੰਜਣ ਬਾਡੀ ਲਾਈਨ ਤੋਂ ਐਨ ਸਹੀ ਆ। ਦੇਖੋ, ਐ ਤਾਂ ਇੰਜਣ ਦਾ ਹੈ ਮਾੜਾ ਜਿਹਾ ਕਿ ਇਹਦਾ ਫੁੱਲ ਇੰਜਣ ਕਰਿਆ ਜੀ ਆਪਾਂ ਨੇ। ਦੇਖੋ, ਹੈ ਕਿਤੇ ਕੋਈ ਲੀਕੇਜ ਜਾਂ ਕਾਲਾ ਤੇਲ, ਚੈਂਬਰ ਤੱਕ ਚੈੱਕ ਕਰ ਸਕਦੇ। ਐਦਾਂ ਹੀ ਉਹ ਵੀ ਬਾਡੀ ਲਾਈਨ ਤੋਂ ਐਨ ਸਾਫ਼। ਤੇ ਆਪਣਾ ਹੁਣ ਬ੍ਰੇਕਾਂ ਦੇ ਲੈਦਰ ਮੈਂ ਝੰਡ ਕਰ ਲਏ, ਤੇ 3 ਵਜੇ ਮੈਂ ਜਾਣਾ ਕੰਮ, ਤੇ ਵੱਜ ਰਹੇ 2:30। ਤੇ ਜਿਹਦੇ ਕਰਕੇ ਜੀ ਤੁਹਾਨੂੰ ਪਤਾ ਫਿਰ ਹੁਣ ਮੈਂ ਸੋਚਿਆ ਵੀ ਨਾਲੇ ਤਾਂ 2-3 ਮਿੰਟ ਦਾ ਬਲੌਗ ਦੇ ਦਈਏ, ਨਾਲੇ ਤੁਹਾਨੂੰ ਦਿਖਾ ਦਈਏ ਵੀ ਕੀ ਚੱਲ ਰਿਹਾ।
ਹੁਣ ਤਾਂ ਰੋਜ਼ ਇੱਕ ਦੋ ਟਰੈਕਟਰ, ਦੋ ਤਿੰਨ, ਦੋ ਤਿੰਨ ਐ ਆਈ ਜਾਂਦੇ ਜੀ। ਕਹਿਣ ਦਾ ਭਾਵ ਹੈ ਜੀ, ਬਿੰਦਰ ਦੀ ਚੁੱਕ ਐਨ ਸਹੀ ਸਲਾਮਤ ਨਿਕਲ ਰਹੀ ਹੈ। ਤੇ ਗੱਲਬਾਤ ਇਸ ਤਰ੍ਹਾਂ ਹੈ, ਆਪਾਂ ਨੇ ਲੈਦਰ ਲਈ ਝੰਡ ਕੱਢ, ਇਹਦੇ ਵੀ ਸਫਾਈ ਕਰਕੇ ਨਵੇਂ ਸਪਰਿੰਗ ਪਾ ਤੇ। ਤੇ ਹੁਣ ਆਪਾਂ ਨੇ ਰੇਗਮਾਰ ਲਾ ਕੇ ਨਾ ਟੱਕ ਟੁੱਕ ਜਿਹਾ, ਦੇਖੋ ਕਿੰਨਾ ਮਲਬਾ ਨਿਕਲਦਾ। ਤੇ ਅੱਜ ਪੂਰਾ ਇਹਨਾਂ ਨੇ ਮੇਰਾ 2 ਘੰਟੇ ਇਹਨਾਂ ਨੇ ਲਿਆ, ਘੰਟਾ ਡੇਢ ਘੰਟਾ, ਦੋ ਹੀ ਲੱਗ ਗਏ। ਪਹਿਲਾਂ ਇਹਦੇ ਲੈਦਰ ਪੱਟੇ, ਰਿਵਟਾ ਕੱਢ ਕੇ ਫਿਰ ਨਵੇਂ ਝੰਡ ਕਰੇ ਕੱਚੇ, ਫਿਰ ਦੁਬਾਰਾ ਪੱਕੇ ਝੰਡ ਕਰੇ। ਤੇ ਹੁਣ ਆਪਾਂ ਨੇ ਲੈਦਰ ਰੱਖ ਕੇ ਦੇਖਣੇ ਤੇ ਨਾਲ ਦੀ ਨਾਲ ਚੜ੍ਹਾਈ ਜਾਣੇ ਡਰਮ। ਗੱਲਬਾਤ ਇਸ ਤਰ੍ਹਾਂ, ਕਰਨ ਨੂੰ ਵੀ ਛੁੱਟੀ ਹੋ ਗਈ ਜੀ 2 ਵਜੇ, ਹੁਣ ਕਰਨ ਨੇ ਜਾਣਾ 4 ਵਜੇ, ਫਿਰ ਮੈਂ ਮੁੱਲਾਂਪੁਰ ਜਾਣਾ ਜੀ ਵਿੱਚ ਆਏ ਟਾਈਮ। ਆਹ ਦੇਖੋ ਜੀ, ਸਮਾਨ ਮੈਂ ਬੰਨ੍ਹਿਆ ਪਿਆ ਜੀ ਉਹਦਾ ਸਾਰਾ, ਬੈਰਿੰਗ ਬੂਰਿੰਗ, ਟੂਲ ਟਾਲ। ਬਸ ਇੱਕ ਐਂ ਸੋਚਿਆ ਵੀ ਹੁਣ ਸਵੇਰੇ ਕਾਹਨੂੰ ਜਾਣਾ, ਕਿਉਂਕਿ ਸਵੇਰੇ ਸਾਡੇ ਕੋਲ ਟਰੈਕਟਰ ਆਉਂਦੇ। ਮੈਂ ਦੁਪਹਿਰ ਤੋਂ 2-3 ਵਜੇ ਤੋਂ ਬਾਅਦ ਬਾਹਰ ਦਾ ਕੰਮ ਕਰਦਾ, ਨਹੀਂ ਸਵੇਰੇ ਨਹੀਂ। ਹਾਂ, ਸਵੇਰੇ ਇੰਨਾ ਕੁ ਹੈ ਵੀ ਜੇ ਕੋਈ ਆ ਗਿਆ ਵੀ ਚੱਲੀਂ ਮਿਸਤਰੀ ਮਾੜਾ ਕੁ ਕੰਮ ਕਰ ਦੇ, ਟਰੈਕਟਰ ਚੱਲਦਾ ਕਰ ਦੇ, ਤਾਂ ਜਾ ਆਊਂਗਾ ਛੋਟੇ ਕੰਮ ਵਾਸਤੇ। ਹੁਣ ਇੱਕ ਤਾਂ ਦੇਖੋ ਜਾਣਾ ਹੀ ਮੈਂ 8-10 ਕਿਲੋਮੀਟਰ ਹੈ, 12 ਹੀ, ਕਿਉਂਕਿ ਆਪਣਾ ਪ੍ਰੇਮੀ ਹੈ ਜੀ, ਆਪਣਾ ਪੂਰਾ ਯਾਰ ਦੋਸਤ ਵੀ ਹੈ ਜੀ, ਹੈ ਆਪਣੇ ਤੋਂ ਵੱਡਾ ਹੈ, ਦੋ ਹੋਊਗਾ 4-5 ਸਾਲ। ਤੇ ਗੱਲਬਾਤ ਇਸ ਤਰ੍ਹਾਂ ਵੀ ਉਹਦੇ ਨਾਲ ਪ੍ਰੇਮ ਹੈ, ਜਦ ਦੀ ਦੁਕਾਨ ਕਰੀ ਜਦ ਤੋਂ ਮੇਰੇ ਪਰ ਟਰੈਕਟਰ ਆਉਂਦਾ, ਉਹ ਕਿਤੇ ਕਰਾਉਂਦਾ ਨਹੀਂ ਉਹਦਾ ਕੰਮ। ਹੁਣ ਤੁਹਾਡੇ ਸਾਹਮਣੇ ਬੈਰਿੰਗ ਟੁੱਟਿਆ ਵਾ ਪਾ ਕੇ ਟਰੈਕਟਰ ਫਿਰ ਕੱਲ੍ਹ ਨੂੰ ਦੁਕਾਨ 'ਤੇ ਆਊਗਾ, ਜੇ ਅੱਜ ਪੈ ਗਿਆ ਬੈਰਿੰਗ। ਤੇ ਆਪਾਂ ਨੇ ਕਰਨਾ ਹੁਣ ਬ੍ਰੇਕਾਂ ਦਾ ਕੰਮ, ਤੇ ਇਹ ਵੀ ਚੱਲ ਰਿਹਾ ਜੀ। ਹੁਣ ਮੇਰੀ ਸੋਚ ਕਹਿ ਰਹੀ ਹੈ ਵੀ ਆਪਾਂ ਇਹਦੇ 3 ਸਾਲ ਪਹਿਲਾਂ ਬ੍ਰੇਕ ਕਰੇ ਤੇ, ਤੇ ਇਹਨਾਂ ਨੂੰ ਟਰਨ ਕਰਾਇਆ ਵਾ ਆਪਾਂ ਨੇ। ਤੇ ਹੁਣ ਪਹਿਲਾਂ ਤਾਂ ਇਹਦੀਆਂ ਆਪਾਂ ਜਿਹੜੀ ਐਡਜਸਟਮੈਂਟ ਨਟ ਹੈ ਉਹ ਰਲੇ ਜੇ ਕਰੀਏ, ਤੇ ਉਸ ਤੋਂ ਬਾਅਦ ਇਹਨਾਂ ਦੀ ਫਿਟਿੰਗ ਕਰੀਏ। ਇੱਕ ਡਰਮ ਦੇ ਵਿੱਚ ਦੋ ਡਿਸਕਾਂ ਪੈਂਦੀਆਂ ਜੀ। ਇਹ ਤਾਂ ਪ੍ਰੈਸ਼ਰ ਪਲੇਟ ਹੈ, ਇਹਨੂੰ ਤਾਂ ਪ੍ਰੈਸ਼ਰ ਪਲੇਟ ਕਹਿੰਦੇ ਆ। ਜਿੱਦਾਂ ਹੁਣ ਜੇ ਦੇਖੋ ਆਪਾਂ ਨੇ ਦੇਖਣਾ ਨਾ ਇਹਨੂੰ, ਹਾਂ, ਇੱਕ ਡਿਸਕ ਇੱਦਾਂ ਰੱਖ ਦੇਣੀ, ਇਹਨੂੰ ਇੱਦਾਂ ਇਹਦੇ ਵਿੱਚ ਸੈਟਿੰਗ ਲਿਆਣੀ ਹੈ ਇਹਦੀ। ਇਹ ਪ੍ਰੈਸ਼ਰ ਪਲੇਟ ਨੂੰ ਜਦ ਪੈਡਲ ਆਪਾਂ ਦੱਬਦੇ ਹਾਂ, ਇੱਦਾਂ ਘੁੰਮ ਕੇ ਉੱਪਰ ਨੂੰ ਆਉਂਦੀ ਹੈ, ਫਿਰ ਬ੍ਰੇਕ ਲੱਗਦੀ ਹੈ ਜੀ। ਤੇ ਗੱਲਬਾਤ ਇਸ ਤਰ੍ਹਾਂ ਹੈ, ਆਹ ਲਓ, ਇਹ ਆਪਣੀ ਨਾ ਬਿਲਕੁਲ ਇਹਨਾਂ ਦੀ ਜਗ੍ਹਾ ਬਿਲਕੁਲ ਸਹੀ ਆ ਗਈ, ਕਿਉਂਕਿ ਉੱਧਰ ਜੈਨ ਲੱਗੇ ਵੇ, ਇੱਕ ਇੱਕ ਜੈਨ ਦਾ ਗੈਪ ਮਿਲ ਜਾਣਾ ਇਹਨਾਂ ਨੂੰ ਬਸ। ਮੇਰੇ ਹਿਸਾਬ ਗੱਲ ਬਸ ਜਣੋ ਓਵਰ ਹੀ ਆ ਗਏ ਵੈਸੇ, ਕਿਉਂਕਿ ਇਹ ਪਿਛਲੀ ਵਾਰ ਅਸੀਂ ਇੱਕ ਇੱਕ ਡਿਸਕ ਲਾ ਕੇ ਇੱਕ ਇੱਕ ਪੁਰਾਣੀ ਚਲਾਤੀ ਤੀ, ਫਿਰ ਇਹਨਾਂ ਨੂੰ ਅਸੀਂ ਕੱਟ ਮਰਵਾਇਆ ਤਾ ਥੋੜ੍ਹਾ ਥੋੜ੍ਹਾ, ਕਹਿਣ ਦਾ ਭਾਵ ਹੈ ਜੀ। ਤੇ ਬਾਕੀ ਦੇਖ ਵੀ ਲੈਂਦੇ ਹਾਂ, ਉਹ ਤਾਂ ਓਵਰ ਆ ਗਿਆ ਥੋੜ੍ਹਾ ਜਿਹਾ, ਇਹ ਚੈੱਕ ਕਰ ਲੈਂਦੇ ਆਪਾਂ ਵੀ ਚੱਕਰ ਕਿਆ ਇਹਦਾ ਵੀ, ਨਹੀਂ ਫਿਰ ਇਹਨਾਂ ਨੂੰ 0 ਨੰਬਰ ਕੱਟ ਲਵਾਉਣਾ ਪੈਣਾ, ਕਿਉਂਕਿ ਜਦ ਓਵਰ ਆ ਗਈ ਫਿਰ ਤਾਂ ਕੋਈ ਉਹ ਨਹੀਂ ਹੈ। ਇਹ ਵੀ ਬਰਾਬਰ ਆਇਆ ਜੀ ਦੇਖਿਆ ਜਾਵੇ।
ਹੁਣ ਇੱਥੇ ਆ ਕੇ ਸਾਨੂੰ ਸੋਚਣਾ ਪੈ ਜਾਂਦਾ ਜੀ, ਜਾਂ ਤਾਂ ਡਰੰਮਾਂ ਦੇ ਵਿੱਚ ਹਵਾ ਸਮਾਨ ਘੱਟ ਲੱਗ ਜਾਵੇ, ਨਹੀਂ ਇਹਨਾਂ ਨੂੰ ਇੱਦਾਂ ਕਰੂੰਗੇ ਗਰਮ ਵੀ ਹੋ ਸਕਦੇ ਬ੍ਰੇਕ, ਹੈ ਕਿ ਨਹੀਂ ਜੀ? ਤੇ ਵੈਸੇ ਇੱਧਰ ਜੈਨ ਲੱਗਿਆ ਵਾ ਇੱਕ ਇੱਕ, ਜੇ ਆਪਾਂ ਜੈਨ ਦੇ ਸਹਾਰੇ ਛੱਡ ਦਈਏ ਨਾ, ਬ੍ਰੇਕ ਬਹੁਤ, ਵਿੱਚ ਵੀ ਡਾਊਨ ਹੈ ਜੀ, ਹੈਗਾ ਡਾਊਨ, ਇਹ ਫੇਸ ਵੀ ਡਾਊਨ ਹੈ, ਬ੍ਰੇਕ ਬਣੂ ਬਹੁਤ ਕੰਮ ਦੀ। ਠੀਕ ਹੈ, ਮੋਟੇ ਏਜੰਸੀ ਦੇ ਜੈਨ ਲੱਗੇ ਵੀ, ਐਦਾਂ ਹੀ ਫਿੱਟ ਕਰ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ, ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ। ਜੇ ਆਪਾਂ ਗਏ ਅੱਜ ਦੁਪਹਿਰ ਤੋਂ ਬਾਅਦ, ਉਹ ਟਰੈਕਟਰ ਤੁਹਾਨੂੰ ਉੱਥੇ ਦੀ ਲੋਕੇਸ਼ਨ ਵੀ ਦਊਂਗਾ ਜੀ। ਤੇ ਕਹਿੰਦੇ ਨਾਲ ਪਹਾੜੇ ਆ ਜਾਂਦੇ ਆ, ਜਦੋਂ ਇੱਧਰ ਤੋਂ ਆਪਾਂ ਜਾਂਦੇ ਹਾਂ ਬਿੰਦਰਖ ਤੋਂ ਅੱਗੇ ਜਾ ਕੇ ਮੀਆਂਪੁਰ ਪੁਰਖਾਲੀ ਤੇ ਨਾਲ ਦਘੂੜਾ ਪਿੰਡ ਹੈ, ਦਘੂੜਾ ਕੋਈ ਦਘੂੜਾ, ਉੱਥੇ ਜਾਣਾ। ਤੇ ਚਲੋ ਠੀਕ ਹੈ ਜੀ। ਤੇ ਤੁਹਾਨੂੰ ਤਾਂ 2 ਮਿੰਟ ਦਾ ਬਲੌਗ ਦਿਆ ਵੀ ਆਪਾਂ ਨੇ ਇਹਦਾ ਨਾ 6 ਸਾਲ ਕੁ ਪਹਿਲਾਂ ਇੰਜਣ ਦਿੱਤਾ ਬੰਨ੍ਹ ਕੇ ਪਿਛਲੇ ਸਾਲ। ਐਂ ਓਕੇ ਹੈ ਜੀ ਟਰੈਕਟਰ, ਗੁੱਡ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਬਲੌਗ ਨੂੰ ਫੁੱਲ ਵਾਚ ਕਰਨ ਲਈ। ਲਾਈਕ, ਸ਼ੇਅਰ, ਕਮੈਂਟ ਹੁਣ ਤੁਸੀਂ ਕਰਨਾ। ਸਤਿ ਸ੍ਰੀ ਅਕਾਲ। ਦੇਖੋ ਜੀ, ਹੈ ਕੁਦਰਤ ਕਿੰਨਾ ਸੋਹਣਾ। ਅਰ ਉਰੇ ਨਾ ਅੱਜ ਅਸੀਂ ਉੱਠ ਗਏ ਜੀ 5, 5:30। ਹੁਣ ਵੀ ਖੁਸ਼ਬੂ ਪੂਰੀ ਹੈ ਜੀ, ਨਾਲੇ ਇੱਕ ਫੁੱਲ ਹੈ ਗੁਲਾਬ ਦਾ। ਵਾਹ, ਹੈ ਜੀ। ਤੇ ਇਹਦਾ ਵੀ ਦੇਖੋ, ਇਹ ਕੱਲ੍ਹ ਨਾ ਟੈਲਾ ਜਿਹਾ ਹੋ ਗਿਆ ਤਾ, ਫਿਰ ਮਨਜੀਤ ਨੂੰ ਕਿਹਾ ਵੀ ਪਾਣੀ ਪਾ ਦੇ ਇਹਨੂੰ। ਇਹ ਗੱਲ ਸਹੀ ਹੈ, ਇਹ ਸਤਰੰਗੀ ਜਿਹਾ ਹੈ ਜੀ, ਇਹਨੂੰ ਫੁੱਲ ਫੱਲ ਕੋਈ ਨਹੀਂ ਲੱਗਣਾ, ਇਹ ਸਤਰੰਗੀ ਪੇਡਾ ਹੈ ਜੀ, ਮਤਲਬ ਇਹਦੇ ਨਾ ਪੱਤਿਆਂ ਦੀ ਸੱਤ ਰੰਗ ਆਣੇ, ਕਦੇ ਕੁਛ ਬਣ ਜਾਂਦਾ, ਕਦੇ ਕੁਛ ਜੀ। ਕਈ ਵਾਰੀ ਪੂਰਾ ਯੈਲੋ ਵੀ ਲੱਗਦਾ, ਪੀਲਾ ਵੀ ਲੱਗਣ ਲੱਗ ਜਾਂਦਾ ਜੀ ਐਨ, ਵਿੱਚੇ ਰੈੱਡ ਹੈ, ਹਰਾ, ਕਈ ਰੰਗ ਜੇ ਦਿਖਾਉਂਦਾ ਜੀ। ਤੇ ਹੁਣ ਕਰਦੇ ਹਾਂ ਆਪਾਂ ਮਨਜੀਤ ਗੈਲ ਗੱਲਬਾਤ। ਤੁਹਾਨੂੰ ਪਤਾ ਜੀ, ਸਰਾਧ ਚੜ੍ਹੇ ਤੇ ਸਰਾਧ ਗਏ ਉਤਰ। ਤੇ ਅੱਜ ਮਨਜੀਤ ਨੇ ਕਿਆ ਕਰਿਆ, ਜਦੋਂ ਬਣਾਈ ਚਾਹ, ਇਹ ਦੇਖੋ, ਅੱਜ ਪੂਰਾ ਪੁੱਛ ਲੈਂਦੇ ਟਾਈਮ। ਚੱਲ ਹੋਰ ਬਾਈ ਮਨਜੀਤ, ਚੱਲ ਰਿਹਾ। ਕਮਾਲ ਦੀ ਗੱਲ ਹੋ ਗਈ, ਅੱਜ ਤਾਂ 7 ਵਜੇ ਤੜਕਾ ਚੜ੍ਹਾ ਤਿਆ। ਹੈਂ ਮਨਜੀਤ? ਸਰਾਧ ਅੱਜ ਉਹ ਪਾਣਾ ਨਾ ਜੀ ਉੱਪਰ, ਸਰਾਧ ਪਾਣਾ ਹੈ ਬੜਬੜੇਰਿਆਂ ਦਾ। ਤਾਂ ਕਰਕੇ ਜੀ ਮੈਂ ਤਾਂ ਹੈਰਾਨ ਏ ਮੰਨ ਗਿਆ। ਅੱਗੇ ਮਨਜੀਤ 5:30 ਵਜੇ ਉੱਠ ਕੇ ਚਾਹ ਬਣਾ ਲੈਂਦੀ ਹੈ। ਅੱਜ ਤਾਂ ਇਹਨੇ ਦਾੜ ਦੇ ਕੇ ਮਾਰੀਆਂ ਤੋਰੀਆਂ ਤੂਰੀਆਂ, ਪਿਆਜ਼ ਜੇ ਦਾੜ ਦਾੜ ਮੰਜੇ ਪਰ। ਹੈ ਮਨਜੀਤ?
ਅੱਗੇ ਵੀ ਮੈਂ 6:30 ਵਜੇ ਤੱਕ ਲੱਗ ਜਾਂਦੀ ਹੈ ਕੰਮ ਪਰ।
ਹਾਂ।
ਸਾਰਾ ਉਹ ਜਸਕਰਨ ਦੇ ਸਕੂਲ ਦਾ ਹੁੰਦਾ ਹੈ। ਅੱਜ ਇਹ ਵੀ ਸਬਜ਼ੀ ਵਗੈਰਾ ਸਾਰਾ ਉਹ ਬਣਾਉਣਾ ਹੈ। ਤੇ ਤਾਂ ਸਾਜਰੇ ਸਵੇਰ।
ਗੱਲ ਭਾਈ ਐਦਾਂ ਹੋ ਗਈ, ਅੱਜ ਨਾਲੇ ਤਾਂ ਇਹ ਕੱਟੈ ਤੋਰੀਆਂ, ਨਾਲੇ ਕਹੇ, ਕਹਿੰਦੀ ਲੈ, ਆ ਸਾੜੀ ਮਾਤਾ ਨੇ ਕਹਿੰਦੀ ਲੱਗੇ ਰੀਤ ਤੋਰ ਲਈ, ਵੀ ਤੋਰੀਆਂ ਖਿਲਾਓ, ਹੈਂ, ਐਂ ਕਰੋ। ਕਹਿੰਦੀ ਹੋਰਾਂ ਦਾ ਦਾਲ ਹੈ, ਬਸ ਚੌਲ ਹੈ।
ਦਾਲ ਚੌਲ ਨਹੀਂ।
ਹਾਂ, ਬਸ ਕੱਲਾ ਕੜਾਹ।
ਕਰਦਾ ਏ, ਹਾਂ। ਖੀਰ ਔਰ ਕੜਾਹ ਹੈ।
ਬਸ ਖੀਰ ਔਰ ਕੜਾਹ ਹੈ, ਕਹਿੰਦੀ ਹੁੰਦਾ ਹੁਣ ਨੂੰ ਤਾਂ ਮੈਂ ਕੱਦਾ ਲਪੇਟ ਦੇਣਾ ਤਾ ਕੰਮ। ਮਹਾਂ ਬਾਈ ਮੇਰੀ ਗੱਲ ਸੁਣ ਲੈ, ਸਭ ਦਾ ਆਪਣੇ ਆਪਣਾ ਹੈ, ਸਭ ਦੇ ਆਪਣੇ ਆਪਣੇ ਮਨ ਹੁੰਨੇ ਆ, ਸਭ ਦੇ ਆਪਣੇ ਆਪਣੇ ਸਿਆਣੇ ਆ ਭਾਈ ਬੜ ਬਡੇਰੇ। ਮਹਾਂ ਭਾਈ ਸਾਡੇ ਸਿਆਣੇ ਤਾਂ ਮਾਤਾ ਨੇ ਐਨ ਚੰਗੀ ਹਰੀ ਸਬਜ਼ੀ ਖਿਲਾਣੀ ਉਹਨੇ ਤੇ ਖੀਰ ਖਿਲਾਣੀ, ਉਹ ਵੀ ਬਾਈ ਦੇਖ ਸਿਆਣੇ ਤੇ ਨਾ, ਉਹਨਾਂ ਦੇ ਮੂੰਹ 'ਚ ਕਿਹੜਾ ਦੰਦ ਹੈ? ਉਹਨਾਂ ਨੂੰ ਤਾਂ ਅਸੀਂ ਚੌਲਾਂ ਵਾਲੀ ਖੀਰ ਥੋੜ੍ਹਾ ਦੇਣੀ, ਕਣੀ ਵਾਲੀ ਖੀਰ ਦੇਣੀ ਅਸੀਂ, ਐਂ ਥੋੜ੍ਹਾ।
ਤਰੀ ਵਾਲੀ ਖਾਣੀ ਸੀ ਫਿਰ।
ਹੈਂ?
ਸੁੱਕੀ ਗੱਲ ਨਾ, ਸੁੱਕੀ ਤਾਂ ਉਹ ਖਾਏ ਨਹੀਂ ਹੁੰਦੀ ਹੈਗੀ ਫਿਰ।
ਚੱਲ ਐਂ ਵੀ ਰੋਟੀ ਰੂਟੀ ਤਾਂ ਅਸੀਂ ਚੱਬ ਚੱਬ ਲੈਣੀ, ਹੈਂ? ਸਾਡੇ ਸਿਆਣੇ ਤਾਂ ਖੀਰ ਵੀ ਕਣੀ ਵਾਲੀ ਖਾਂਦੇ, ਕਣੀ ਵਾਲੀ, ਚੌਲਾਂ ਵਾਲੀ ਨਹੀਂ।
ਨਾ, ਤਰੀ ਵਾਲੀ ਕਹਿਣਾ ਤਾਂ ਉਹਨਾਂ ਨੂੰ ਵੀ ਤਰੀ ਵਾਲੀ ਦੀ ਰੀਸ ਲਾ ਕੇ ਜਾਓ।
ਨਾਲੇ ਕਹਿ, ਹੁਣ ਉਧਰ ਮੈਨੂੰ ਠਾਲ ਤਿਆ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਮੇਰੇ ਕੋਲ ਵੀ ਕੰਮ ਆ ਰਿਹਾ ਜੀ। ਕੱਲ੍ਹ ਵੀ ਜਾ ਕੇ ਅੰਜਣ ਦੇ ਆ ਜੀ, ਫਿਰ ਇੱਕ ਟਰੈਕਟਰ ਆਇਆ ਉਹਦਾ ਨੋਵੋ 605, ਉਹ ਕਰਿਆ, ਉਹਦਾ ਬਲੌਗ ਨਹੀਂ ਜੀ ਹੈ। ਤੇ ਤੁਸੀਂ ਪਿਛਲਾ ਬਲੌਗ ਵੇਖ ਰਹੇ ਹੋ ਤੇ ਸਾਨੂੰ ਟਰੈਕਟਰ ਜਿਹੜਾ ਆਪਾਂ ਅੰਜਣ ਬੰਨ੍ਹ ਰਹੇ ਤੇ ਉਹਦੀ ਪਹਿਲੀ ਸਟਾਰਟਿੰਗ ਵੀ ਤੁਹਾਨੂੰ ਦਿਖਾਤੀ। ਤੇ ਗੱਲਬਾਤਾਂ ਬਹੁਤ ਚੱਲੀਆਂ। ਤੇ ਜਿਹੜਾ ਅੱਜ ਦਾ ਬਲੌਗ ਹੈ, ਇਹਦੇ 'ਚ ਹੁਣ ਮੇਰੀ ਡਿਊਟੀ ਲਾਤੀ ਹੈ ਨਾ ਜੂੰ, ਪਤਾ ਕਿ ਅੱਜ ਲਾਲਚ ਕਿਆ ਦਾ ਵਾ, ਕਹਿੰਦੀ ਮੇਰੇ ਵਾਲੀ ਚਾਹ ਪਈ ਆ, ਪੀ ਲੈ, ਉੱਠ, ਕਹਿੰਦੀ ਉੱਠ। ਮੈਂ ਕਿਆ ਹੋ ਗਿਆ? ਕੱਲ੍ਹ ਮੈਨੂੰ ਸ਼ੱਕ ਪਈ ਮਨਜੀਤ, ਪਹਿਲਾਂ ਤਾਂ ਇੱਕ ਬੰਦਾ ਸਾਡੀ ਦੁਕਾਨ ਕੋਲ ਦੋ ਕੁ ਬੂਟੇ ਤੋੜੀ ਖੜਿਆ ਅੱਕ ਦੇ ਪੱਤੇ ਜੇ। ਤੇ ਇੱਕ ਜਦ ਮੈਂ ਆਇਆ ਸ਼ਾਮ ਨੂੰ 6 ਵਜੇ, ਫਿਰ ਕੱਲ੍ਹ ਆ ਕੇ ਜੀ ਪਿੰਡ 'ਚ ਕਰਿਆ ਟਰੈਕਟਰ ਇੱਕ, ਉਹ ਜ਼ਰੂਰੀ ਤਾ ਜੀ, 20 ਦਿਨ ਦਾ ਕਹਿ ਰਿਹਾ ਤਾ ਜੀ ਬੰਦਾ ਆਪਣੇ ਪਿੰਡ ਤੇ ਹੀ। ਰੋਕ ਰਹੇ ਤੇ ਉਹਨੂੰ ਵੀ ਕੋਈ ਨਹੀਂ, ਪਹਿਲਾਂ ਦੁਕਾਨ ਵਾਲਾ ਸਾਂਭ ਹੋ ਜਾਵੇ ਕੁਛ, ਵਿੱਚ ਨੂੰ ਫਿਰ ਬਿਮਾਰ ਵੀ ਹੋ ਗਏ, ਗਹਿਲੇ ਕੰਮ ਚੱਲ ਰਹੇ। ਹੁਣ ਤਾਂ ਜੀ ਹੱਡ ਐ ਦੁਖ ਰਹੇ ਜਿਕਣਾ ਵੀ ਪਤਾ ਨਹੀਂ ਕਿੰਨਾ ਇੱਕ ਥੱਕੇ ਟੁੱਟਿਆ ਵਾ ਸਰੀਰ ਹੈ ਜੀ। ਮੈਨੂੰ ਪਤਾ ਜੀ ਮੈਂ ਚੱਲ ਰਿਹਾ। ਹੈਂ?
ਉਦੋਂ ਰੈਸਟ
ਰੈਸਟ ਕਰੂੰਗਾ ਕਿਆ? ਜੇ ਰੈਸਟ ਕਰਨਾ ਬਹਿ ਜਾ ਉੱਥੇ ਦੁਕਾਨ ਮਾ ਪੈ ਜਾ, ਜਦੀ ਟਰੈਕਟਰ ਵਾਲਾ ਆ ਜਾਂਦਾ ਤਾ। ਉਹ ਕਰਿਆ ਨਹੀਂ ਬਾਈ, ਉਹ ਕਰਿਆ ਨਹੀਂ ਬਾਈ। ਇੱਕ ਦਿਨ ਤਾਂ ਇਹੀ ਕਹੀ ਗਿਆ, ਕਹਿੰਦਾ, "ਬਿੰਦਰ, ਉਹਨਾਂ ਦਾ ਖਾਸਾ ਹੀ ਸਮਾਨ ਦੇਤਾ, ਤੈਂ ਲਿਖੇ ਤੇ ਪੰਜ ਛੇ ਸਮਾਨ ਆ, ਤਾਂ ਪੇਟੀ ਭਰਤੀ ਉਹਨਾਂ ਨੇ।" ਉਹ ਮਹਾਂ ਨਾ ਛੇੜੀ ਜਾ ਸਾਨੂੰ, ਅਸੀਂ ਘੰਟਾ ਕੁੱਟਣਾ ਤੇਰੀ ਪੇਟੀ ਪੁੱਟੀ ਕਿਆ, ਅਸੀਂ ਤਾਂ ਸੰਦੂਕ ਖਾਲੀ ਕਰ ਦਿੰਦੇ। ਬੜੀਆਂ ਬੜੀਆਂ ਪੇਟੀਆਂ ਖਾਲੀ ਹੋ ਜਾਂਦੀਆਂ ਮਹਾਂ ਇਹ ਤਾਂ। ਉਹਨੂੰ ਤਾਂ ਇਹੀ ਹੋਈ ਗਿਆ ਵੀ ਪਤਾ ਨਹੀਂ ਮੈਂ ਕਿੰਨਾ ਕੁ ਸਮਾਨ ਲਿਆਇਆ, ਕਿੰਨਾ ਕੁ ਸਮਾਨ ਲਿਆਇਆ। ਮਹਾਂ ਇਹ ਤਾਂ ਫੁੱਲ ਇੰਜਣ।
ਠੀਕ ਕਰਾਉਣਾ ਹੈ, ਕਹਿੰਦਾ ਸਮਾਨ ਤਾਂ ਲੱਗਣਾ ਹੀ।
ਹਾਂ, ਉਹ ਤਾਂ ਲੱਗਣਾ ਹੀ ਤਾਂ, ਉਹਨੂੰ ਐ ਹੋਇਆ ਪਤਾ ਨਾ ਵੀ ਇਹ ਪੇਟੀ ਸਮਾਨ ਦੀ ਆ, ਕਦ ਪਊਗੀ। ਉਹ ਸ਼ਾਮ ਨੂੰ ਇਹ ਜਦ ਮੈਂ ਉੱਠਿਆ, ਫਿਰ ਸਲੀਬਾਂ ਸਲੂਬਾਂ ਲਾਈਆਂ ਏ, ਉਹ ਸਾਰਾ ਕੁਝ ਲੱਗ ਲਿਆ, ਪਿਸਟਨ ਲੱਗ ਪੈ ਗਏ। ਚੱਲ ਮਹਾਂ ਪੇਟੀ ਖਾਲੀ ਪਈ ਹੁਣ, ਉਦਣ ਹੀ ਖਾਲੀ ਹੋ ਗਈ ਉਹ ਤਾਂ।
ਹੋ ਜਾਂਦਾ ਅਗਲੇ ਨੂੰ ਵੀ ਮੈਂ ਇੰਨਾ ਸਮਾਨ ਲਿਆਇਆ ਵੀ ਕਿਸ ਤਰ੍ਹਾਂ ਪਊਗਾ। ਹੁਣ ਮਿਸਤਰੀ ਨੂੰ ਤਾਂ ਪਤਾ ਹੁੰਦਾ, ਜਿਹਦਾ ਕੰਮ ਉਸਕੋ ਸਾਜੈ। ਹੈਂ, ਉਹਨੂੰ ਤਾਂ ਪਤਾ ਵੀ ਆਹ ਐਂ ਲਾਈਨ ਚੱਲਣੀ ਐ, ਐਂ ਸਾਰਾ ਲੱਗ ਜਾਣਾ। ਹੁਣ ਜਿੱਕਣਾ ਆਪਾਂ ਹੀ ਐ, ਆਪਾਂ ਕਿਤੇ ਹੋਰ ਜਾਈਏ, ਅਗਲਾ ਹੁਣ ਤੇਰੇ ਸਾਹਮਣੇ ਇਹ ਮਕਾਨ ਇਹ ਛੱਤਣਾ ਮਿਸਤਰੀ ਨੇ, ਕਿੰਨੀਆਂ ਇੱਟਾਂ ਮੰਗਾ ਲੈਂਦੇ, ਰੇਤੇ ਦੀ ਟਰਾਲੇ ਹੈਂ, ਉਹਨਾਂ ਲਾ ਦੇਣੀਆਂ 2-4 ਦਿਨ 'ਚ। ਗੱਲ ਇਹ ਹੁੰਦੀ ਹੈ। ਤੇ ਹੁਣ ਮੇਰੀ ਡਿਊਟੀ ਲੱਗੀ ਵੀ ਜੀ, ਪਹਿਲਾਂ ਤਾਂ ਅੱਕ ਲੈ ਕੇ ਆਏ, ਇੱਕ ਮਿੱਟੀ ਥੋੜ੍ਹੀ ਕੁ ਲਿਆਵਾਂ, ਥੋੜ੍ਹੀ ਕੁ ਪਈ ਹੈ। ਤੇ ਜੌਂ ਬੀਜਣੇ।
ਇਹ ਵਿਹਲੀਆਂ ਕਰ ਲਓ।
ਹਾਂ, ਇਹ ਬਾਲਟੀਆਂ ਵਿਹਲੀਆਂ ਕਰਕੇ ਐ ਇੱਕ
ਇਹ ਬਾਲਟੀਆਂ ਨਹੀਂ, ਬਾਹਰ ਹੈ।
ਹਾਂ, ਹਾਂ। ਇਹ ਨਹੀਂ, ਮੈਂ ਗੱਲ ਉਹੀ ਕਰ ਰਿਹਾ, ਮੈਂ ਤਾਂ ਜੌਂ ਲੱਗੇ ਸੀ ਤਾਂ ਦੇਖਣ, ਰਾਤ ਦੇ ਭਿਓਏ ਵੇ ਭਿੱਜ ਗਏ ਜੀ। ਜੌਂ ਬੀਜੂਗਾ ਕਰਨ। ਠੀਕ ਹੈ ਨਾ ਬਾਈ?
ਨੱਕ ਪਰ ਲੈ ਕੇ ਬੈਠ ਗਿਆ ਪਹਿਲਾਂ ਹੀ।
ਹਾਂ, ਕਰਨ ਅੱਜ ਉੱਠਿਆ ਨਹੀਂ ਜੀ, ਦੇਖ ਲਓ। ਮੈਂ ਉਹਨੂੰ ਕਿਹਾ ਵੀ ਆ ਜਾ, ਚਲੋ ਆਪਾਂ ਨਾਲੇ ਘੁੰਮ ਆਨੇ, ਨਾਲੇ ਅੱਕ ਲਿਆਨੇ, ਹੈ ਨਾ। ਦੇਖ ਲਓ।
ਜ਼ੁਕਾਮ ਹੋ ਗਿਆ।
ਜ਼ੁਕਾਮ ਹੋ ਗਿਆ, ਉਹ ਤਾਂ ਹੋਣਾ ਹੀ ਤਾਂ। ਅੱਜ ਹੁੰਬਸ ਜੀ ਹੈ ਕੁਛ ਆ, ਓਸ ਗਿਰਦੀ ਹੁਣ ਤੜਕੇ ਨੂੰ, ਹੁਣ ਪੂਰਾ ਨਾ ਕੋਈ ਹਵਾ ਹੈ ਨਾ ਕੁਛ ਹੈ, ਗੁੰਮ ਜਾਏ। ਔਰ ਗਰਮੀ, ਸੂਰਜ ਚੜ੍ਹਿਆ ਹੈ। ਅੱਜ ਧੁੱਪ ਜ਼ਿਆਦਾ ਹੋਣੀ। ਤੇ ਚਲੋ ਠੀਕ ਹੈ ਜੀ, ਫੇਰ ਮਿਲਦੇ ਤੁਹਾਨੂੰ। ਮਾਰਨਿੰਗ ਟਾਈਮ ਦਾ ਤੁਹਾਨੂੰ ਦਿਖਾਤੇ ਵੀ ਕਿਆ ਕਾਰੋਬਾਰ ਚੱਲ ਰਿਹਾ। ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ ਵੀ ਤੁਹਾਡੇ ਬੜ ਵਡੇਰੇ ਕਿਆ ਕੁਛ ਖਾਂਦੇ। ਹਾਂ, ਕਣੀ ਵਾਲੀ ਖੀਰ ਬਣਾਣੀ, ਨਾਲੇ ਚੌਲ ਨਹੀਂ ਬਣਾਣੇ ਬਾਸਮਤੀ, ਕਣੀ ਵਾਲੇ। ਤੈਨੂੰ ਪਹਿਲਾਂ ਦੱਸਤੀ ਗੱਲ ਆ, ਸਾਡੇ ਸਿਆਣੇ ਨਹੀਂ ਬਾਈ ਖਾਂਦੇ ਐ।
ਮੈਂ ਤਾਂ ਬਾਸਮਤੀ ਬਣਾਉਣੀ।
ਨਾ, ਉਹ ਨਾ ਬਣਾਈਂ, ਫਿਰ ਲੱਗਣੇ ਨਹੀਂ ਹੈਗੇ।
ਜਿਹੜੇ ਚੱਲੀ ਜਾਵੇ ਬੈਠੇ।
ਹਾਂ, ਉਹ ਚਲੋ ਕੋਈ ਨਹੀਂ, ਇੱਕ ਸਾਲ ਮਾਨੂੰ ਇੱਕ ਦਿਨ ਹੁੰਦਾ ਜੀ। ਆਹ ਤਾਂ ਇੱਕ ਰੀਤ ਤੋਰੀ ਵੀ ਹੈ, ਬਹਾਨੇ ਸਿਰ ਜਾਨਵਰਾਂ ਨੂੰ ਪੈ ਜਾਂਦਾ ਜੀ, ਹੋਰ ਕਿਆ ਜੀ, ਹੈ ਕਿ ਨਹੀਂ?
ਕੌਵਾਂ ਦੀ ਵੀ ਮੌਜ ਲੱਗ
ਹਾਂ, ਜਿਕਣਾ ਕੌਂ ਕਾਂ ਹੋਏ, ਚਿੜੀਆਂ, ਘੁੱਗੀਆਂ, ਗਟਾਰਾ, ਇਹ ਖਾ ਲੈਂਦੇ।
ਦੇਖੀ।
ਨਾ, ਖਾਨੇ, ਖਾਨੇ।
ਅੱਕ ਵੀ ਜਾਂਦੇ ਆ।
ਹੁਣ ਸਾਰੇ ਪਿੰਡ ਨੇ ਤਾਂ ਪਾਏ ਵੇ, ਹੁਣ ਉਹਨਾਂ ਅੱਕਣਾ ਹੀ ਆ, ਹੁਣ ਕਹਿਣਾ ਫਲਾਣੇ ਦਾ ਵੀ ਜਾਣਾ, ਫਲਾਣੇ ਦਾ ਵੀ ਜਾਣਾ ਉੱਤੇ। ਅੱਕਣਾ ਤਾਂ ਹੀ ਆ ਉਹਨਾਂ ਨੇ। ਚਲੋ, ਕੁਛ ਪਹਿਲਾਂ ਨਾਲੋਂ ਮਨਜੀਤ ਅੱਗੇ ਸਰਾਧ ਪਾਣ ਚੜ੍ਹੇ ਕਰਦੇ ਤੇ ਕੋਏ ਕੋਂ ਇਕੱਠੇ ਹੋ ਜਾਂਦੇ ਤੇ। ਕੁਛ ਹੁਣ ਬਾਈ ਜਾਨਵਰ ਵੀ ਘਟਦੇ ਜਾ ਰਹੇ ਬਹੁਤ, ਅੱਧ ਤੇ ਅੱਧ ਕੁ ਰਹਿ ਗਿਆ, ਇੱਕ ਹਿੱਸਾ ਰਹਿ ਗਿਆ ਜਾਨਵਰ। ਤੇ ਚਲੋ ਠੀਕ ਹੈ ਜੀ, ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿਆ ਕੁਝ ਪਾਉਂਦੇ ਤੇ ਕਿਆ ਕਰਦੇ। ਤੇ ਵੈਸੇ ਚਲੋ ਐਂ ਸਮਝ ਕੇ ਹੀ ਪਾ ਦੇ ਕਰੋ ਇੱਕ ਦਿਨ ਸਾਲ ਚ ਨੂੰ ਵੀ ਹਾਂ ਚਲੋ ਜਾਨਵਰਾਂ ਨੂੰ ਇਹ ਸਹੀ ਸੇਵਾ। ਹੋਰ ਕਿਹੜੇ ਕਿਹੜੇ ਆਣੇ ਬੜ ਵਡੇਰੇ, ਕਿਹੜੇ ਖਾਣਾ ਨੇ, ਆਹ ਤਾਂ ਇੱਕ ਰੀਤ ਹੈ ਚਲਾਈ ਵੀ ਬਸ। ਜੀ ਤੈਨੂੰ ਕਿਹਾ ਨਹੀਂ ਤਾਂ ਮੈਂ, ਤੂੰ ਕਹੀ ਜਾ ਐਂ ਕਰਨਾ, ਮੈਂ ਲਿਆਈ ਜਾਣਾ। ਲਓ ਜੀ ਬਾਈ, ਆਹ ਕਿਆ ਲੱਗੀ ਮਨਜੀਤ ਕਰਨ?
ਮੈਂ ਇਹ ਬਦਾਮ।
ਲੈ, ਤੂੰ ਤਾਂ ਸਵੇਰ ਦੀ ਨਾ ਤੈਂ ਮੇਰੇ ਦਿਮਾਗ ਖਾਇਆ ਪਿਆ, ਕਹਿੰਦੀ ਤੁਸੀਂ ਤਾਂ ਆਪਣੇ ਸਿਆਣਿਆਂ ਨੂੰ ਐਂ ਲਾਤਿਆ ਮਾਤਾ ਨੇ, ਤੂੰ ਤਾਂ ਬਦਾਮ ਵੀ ਚੀਰਨ ਲੱਗੀ ਵੀ ਕਾਜੂ ਹੈਂ, ਇਹ ਖੀਰ ਚ ਪਾਣੇ। ਕਮਾਲ ਕਰਤੀ।
ਦੇਖ ਲੈ, ਦੇਖ ਲੈ ਤੂੰ, ਜਿਉਂ ਜਿਉਂ ਟਾਈਮ ਸਮਾਂ ਬਦਲੀ ਜਾਂਦਾ, ਉਹਦੇ ਨਾਲ ਨਾਲ ਖੁਰਾਕ ਵੀ ਹੋਰ ਜਿਹੜਾ ਪਾਣਾ ਦਾਣਾ ਉਹ ਵੀ ਵਧੀ ਜਾਂਦਾ। ਹੈਂ? ਚਲੋ, ਇੱਕ ਦਿਨ ਹੈ।
ਖਾਣੀ ਤਾਂ ਆਪ ਵੀ ਹੈ।
ਹਾਂ, ਗੱਲ ਤਾਂ ਇਹ ਆ ਗਈ, ਖਾਣੀ ਤਾਂ ਆਪ ਵੀ ਹੈ। ਉਹਨਾਂ ਨੂੰ ਪਾ ਕੇ ਚਲੋ ਜਿੰਨਾ ਕੁ ਬਣਦਾ ਹੈ, ਫਿਰ ਉਹ ਤੇ ਬਾਅਦ ਜਿਹੜਾ ਬਚ ਗਿਆ ਕਹਿਣਾ ਤੇ ਖਾਣਾ ਤਾਂ ਆਪ ਵੀ ਹੈ, ਹੈ ਕਿ ਨਹੀਂ? ਹਾਂ।
ਨਾਲੇ ਉਹ ਲਿਆਓ ਹੁਣ।
ਹਾਂ, ਮੈਂ ਅੱਕ ਲੈ ਕੇ ਆਨੇ। ਚਲੋ, ਕਰਨ ਵੀ ਉੱਠ ਗਿਆ ਜੀ ਆਪਣਾ, ਤੇ ਚੱਲਦੇ ਹਾਂ। ਕਰਨ ਦਾ ਤਾਂ ਪਤਾ ਨਹੀਂ ਕਿਆ ਚੱਕਰ ਹੈ, ਸਵੇਰੇ ਸਵੇਰੇ ਨਾ ਔਖਾ ਹੀ ਹੋ ਜਾਂਦਾ ਕਿਸੇ ਕਿਸੇ ਦਿਨ। ਅੱਜ ਇੱਕ ਹੋਰ ਵੀ ਹੈ ਮਨਜੀਤ, ਬਾਹਰ ਨਾ ਧੁੰਦ ਜੀ ਹੋਈ ਵੀ, ਓਸ ਪਈ ਵੀ, ਹੁੰਬਸ ਜੀ ਹੋਈ ਵੀ ਹੈ, ਕੁਛ ਧੁੱਪ ਆ ਗਈ ਨਾ। ਮੌਸਮ ਦਿਖਾਈਏ ਜੀ ਤੁਹਾਨੂੰ, ਜਿਹਦੇ ਕਰਕੇ ਚੱਕਰ ਪੈ ਰਿਹਾ ਜੀ ਇਹ। ਆਹ ਦੇਖੋ, ਹੈ, ਇਹ ਦੇਖੋ ਨਾ ਕਿੰਨੀ ਸੋਹਣੀ ਚਮਕਦੀ ਹੈ ਜੀਰੀ ਤੇ। ਇਹ ਦੇਖੋ, ਓਸ ਹੈ ਨਾ ਗਿਰੀ ਵੀ, ਕੱਖਾਂ ਤੇ ਓਸ ਗਿਰੀ ਵੀ, ਓਸ ਤੇ ਪੈਂਦੀ ਹੈ ਫਿਰ ਧੁੱਪ, ਚਮਕ ਕਿੰਨੀ ਬਣਦੀ। ਇਹ ਜੀਰੀ ਵੱਢ ਹੋ ਗਈ ਤੀ ਜੀ, ਇਹ ਹੁਣ ਇਹ ਉੱਪਰਲੀ ਆ ਗਈ। 2-4 ਦਿਨ ਚ ਇਹ ਵੀ ਵੱਢ ਹੋ ਜਾਣੀ। ਦੇਖੋ ਧੁੰਦ ਜੀ ਹੋਈ ਵੀ ਨਾ ਚਾਰੇ ਪਾਸੇ, ਇਹ ਬਿਲਡਿੰਗਾਂ ਵੀ ਕਲੀਅਰ ਨਹੀਂ ਦਿਖ ਰਹੀਆਂ। ਆ ਗਿਆ, ਆ ਗਿਆ। ਚਲੋ ਠੀਕ ਹੈ ਜੀ, ਚੱਲਦੇ ਹਾਂ ਫਿਰ, ਤੁਹਾਨੂੰ ਦਿਖਾਉਂਦੇ ਹਾਂ ਅੱਜ ਖੇਤਾਂ 'ਚ ਚੱਲਦੇ ਹਾਂ। ਭਗਤਣ ਕਿਆ ਤਿਆਰੀਆਂ ਲੱਗੀ ਵੀ ਕਰਨ। ਉਹ ਬੱਲੇ, ਪ੍ਰਸ਼ਾਦਾ ਵੀ ਚੱਲ ਪਿਆ। ਤੇ ਹੋ ਗਈ ਤਿਆਰੀ ਪੂਰੀ ਮਨਜੀਤ? ਖੀਰ ਵੀ ਬਣ ਗਈ?
ਸਾਰਾ ਕੁਛ।
ਮੈਂ ਅੱਕ ਜਿਹਾ ਤਾਂ ਲਿਆਇਆ, ਬਾਕੀ ਮਿੱਟੀ ਨਹੀਂ ਲਿਆਏ।
ਮੇਰੇ ਮੂਹਰੇ ਤਾਂ ਹੁਣ ਗੱਲ ਛੇੜੋ ਹੀ ਨਾ।
ਹਾਂ।
ਹਾਂ।
ਨਹੀਂ, ਮਿੱਟੀ ਕੁਛ ਪਈ ਹੈ, ਮੈਂ ਕੁਛ ਕੁ ਲਿਆਂਦੇ ਥੋੜੀ ਕੁ।
ਮਿੱਟੀ ਆਹ ਜਿਹੜੀ ਪਈ ਹੈ ਟਰੇ ਮੂਹਰੇ।
ਟਰੇ ਵੀ।
ਆਹ ਰੱਖ ਦੇ ਬਾਲਟੀ 'ਚ, ਕੁਛ ਉਹ ਹੋ ਗਈ, ਕੁਛ ਉੱਥੇ ਦੇ ਇੱਧਰ ਦੇ ਖੇਤ ਮਾ ਤੇ ਪੱਟ ਲਿਆ।
ਹਾਂ, ਉਹ ਰੇਹ ਜੇ ਵਾਲੀ ਹੈ ਥੋੜੀ ਮਿਕਸ ਹੋ
ਹੋਣਾ ਬੁੱਗੇ ਘਰੇ ਤੇ ਹੀ ਹੈ, ਸਾਰਾ ਕੁਛ ਘਰੇ ਤੇ ਹੀ ਹੋਣਾ ਹੈ, ਨਹੀਂ ਹੋਣਾ ਹੈ।
ਐਂ ਤਾਂ ਜੀ ਦੇਖੋ, ਅਸੀਂ ਜੇ ਸਵੇਰ ਦੇ ਲੱਗੇ ਵੇ ਆ ਹੋਏ ਗਿਆ ਜੀ।
ਆਹੋ, ਦੇਖ ਬਿੰਦਰ ਨੇ ਇੰਨੀ ਹੈਲਪ ਕਰਾਈ ਨਾ ਮੇਰੇ ਨਾਲ, ਮੈਂ ਕਹਿੰਦੀ ਵੀ ਛੱਡੇ ਨੇ ਗੱਲੇ ਛੱਡ ਦੋ।
ਦੇਖ ਲਓ।
ਹਾਂ।
ਹੈ ਜੀ। ਇਹ ਵੈਸੇ ਸਿਆਣੇ ਸੱਚੇ ਕਹਿ ਗਏ, ਕਹਿੰਦੇ ਵੀ ਹਿੰਮਤ ਨਾ ਹਾਰੋ, ਹੌਲੀ ਹੌਲੀ ਲੱਗੇ ਰਹੋ, ਕੱਛੂ ਦੀ ਚਾਲ ਚੱਲਦੇ ਰਹੋ।
9 ਵਜੇ
ਆਪਾਂ ਖਰਗੋਸ਼ ਤੋਂ ਜਿੱਤ ਜਾਂਗੇ।
9 ਵਜੇ ਇਹਨਾਂ ਨੂੰ ਵੇਟ ਤੇ ਆ।
ਹਾਂ, ਇਹ ਤਾਂ ਗੱਲ ਹੈਗੀ। ਦੇਖੋ ਬਾਈ, ਪ੍ਰਸ਼ਾਦੇ ਕਰੋ ਜੀ ਇੰਜੋਏ।
ਹੁਣ ਝਾੜੂ ਪੋਚਾ
ਚੱਲ, ਝਾੜੂ ਪੋਚਾ ਤਾਂ ਬਾਅਦ ਚ ਹੋ ਜਾਊਗਾ। ਅੱਜ ਐਤਵਾਰ ਹੈ ਜੀ, ਮੈਂ ਵੀ ਲੇਟ ਜਾਊਂਗਾ 2 ਕੁ ਘੰਟੇ।
ਟਰੈਕਟਰ ਆਉਣਾ ਮੇਰੇ ਪਾ, ਇੱਕ ਨੂੰ ਮੈਂ ਮਨਾ ਕਰ ਦਿੰਦਾ ਵੀ ਭਾਈ ਲੇਟ। ਅੱਜ ਥੋੜ੍ਹਾ ਕੁ ਇੱਕ ਅਸੀਂ ਮੈਂ ਆਪਣਾ ਪਿੰਡ 'ਚ ਵੀ ਜਾਣਾ ਜੀ। ਸਾਡੇ ਪਿੰਡ 'ਚ ਕੱਲ੍ਹ ਡੈਥ ਹੋ ਗਈ ਸ਼ਾਮ ਨੂੰ, ਤੇ ਜਿਹਦੇ ਕਰਕੇ ਹੀ ਹੁਣ ਦਾਗ ਲਾਣਾ ਜੀ, ਤਾਂ ਕਰਕੇ ਉੱਥੇ ਜਾ ਕੇ ਸ਼ਾਮਲ ਹੋਣਾ। ਕਿਉਂਕਿ ਦੇਖੋ ਪਿੰਡ ਸਰਬ ਸਾਂਝਾ ਹੈ ਜੀ, ਬਜ਼ੁਰਗ ਦੀ ਡੈਥ ਹੋ ਗਈ।
ਤਾਂ ਜਾਣਾ ਜ਼ਰੂਰੀ ਹੈ।
ਜਾਣਾ ਜ਼ਰੂਰੀ ਹੈ ਜੀ।
ਹੁਣ ਮੈਂ ਕਿਆ ਕਰਤੇ, ਸਾਰਾ ਸਮਾਨ ਤਿਆਰ ਕਰਤੇ। ਆਪਣਾ ਬਸ ਇੱਕ ਪਾਣੀ ਪਾ ਲਓ, ਆਹ ਰੋਟੀਆਂ ਮੈਂ ਰੱਖ ਦੂੰਗੀ।
ਅੱਛਾ, ਇੱਕ ਹੋਰ ਵੀ ਹੈ। ਸਾਡੇ ਬੜੇ ਬਡੇਰੇ ਨਾ ਚੂਰ ਕੇ ਰੋਟੀ ਖਾਂਦੇ ਆ, ਮਾੜੀ ਠੰਡੀ ਵੀ ਉਹ ਕਰ ਦਈਂ, ਚੂਰ ਦੀ।
ਉਹ ਕੂਲਰ ਲੈ ਜਾ।
ਹੈਂ? ਕਹਿੰਦੀ ਕੂਲਰ ਮੂਹਰੇ ਲੈ ਜਾ।
ਹਾਂ ਫਿਰ।
ਲਿਆ, ਮੈਂ ਐਂ ਕਰਦਾ ਮੈਂ ਜੀ, ਦਮਾਦਮ ਪਾ ਦਿੰਦਾ ਉੱਪਰ, ਹੈ ਕਿ ਨਹੀਂ? ਪਾ ਕੇ ਫਿਰ ਮੈਂ ਵੀ ਆਪਣਾ ਮਾੜੇ ਕੱਪੜੇ ਪਾ ਲਵਾਂ, ਆ ਕੇ ਨਹਾ ਲੂੰਗਾ।
ਜੋ ਆਪਣੀ ਡਿਊਟੀ ਦੀ ਨਿਭਾਤੀ।
ਦੇਖੋ ਜੀ, ਅਸੀਂ ਪੱਖਾ ਲਵਾਇਆ ਤਾਂ ਉੱਦਣ, ਪੱਖਾ 1 ਮਿੰਟ ਨਹੀਂ ਚੱਲਿਆ। ਆਹ ਦੇਖ ਲਓ ਜੀ, ਗਰਮੀ 'ਚ ਕੰਮ ਕਰਨਾ ਪੈ ਰਿਹਾ। ਹਾਏ ਓ ਰੱਬਾ ਮੇਰੇ। ਪਰ ਮੇਰੀ ਗਲਤੀ ਤਾਂ ਕੋਈ ਨਹੀਂ ਬਿੰਦਰ ਦੀ। ਜੇ ਬਿੰਦਰ ਦੀ ਗਲਤੀ ਹੈ ਤਾਂ ਦੱਸ।
ਉਹ ਮੈਨੂੰ ਲੱਗਦੀ ਸੁੱਚ 'ਚ ਪ੍ਰੋਬਲਮ ਹੋ
ਉਹ ਸੁੱਚ 'ਚ ਕੋਈ ਪ੍ਰੋਬਲਮ ਹੈ, ਹਾਂ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਬਾਅਦ 'ਚ। ਹੁਣ ਸਾਰੇ ਕੰਮ ਕਾਰ ਨਿਬੇੜ ਕੇ ਬਾਅਦ 'ਚ ਮਿਲਦੇ ਹਾਂ ਤੁਹਾਡੇ ਨਾਲ, ਕਰੂੰਗੇ 2-4 ਮਿੰਟ ਗੱਲਬਾਤ ਬੈਠ ਕੇ, ਕਿਉਂਕਿ ਅੱਜ ਸੰਡੇ ਹੈ। ਚਲੋ ਠੀਕ ਹੈ ਜੀ, ਤੁਹਾਨੂੰ ਆਹ ਦਿਖਾਤੇ ਆ ਵੀ ਕਿੱਥੇ ਕੁ ਤੱਕ ਸਾਡੇ ਕੰਮ ਪਹੁੰਚੇ। ਤੇ ਇਹ ਹੈ ਜੀ ਕਣੀ ਵਾਲੀ ਖੀਰ, ਬਦਾਮ ਬਦਾਮ ਪਾਏ ਵੇ ਮਨਜੀਤ ਨੇ, ਕਾਜੂ ਕੁਜੂ, ਤੁਸੀਂ ਦੇਖ ਹੀ ਰਹੇ ਵਲੌਗ। ਤੇ ਦਹੀਂ ਵੀ ਹੈ ਮਨਜੀਤ, ਹੈਂ? ਦਹੀਂ ਵੀ ਹੈ। ਚਾਰ ਆਈਟਮਾਂ, ਪੰਜਵੇਂ ਪ੍ਰਸ਼ਾਦੇ, ਭੋਜਨ ਹੋ ਗਿਆ ਤਿਆਰ। ਮਨਜੀਤ, ਹੱਸਦੀ ਕਾਹਤੇ ਤੂੰ? ਨਹੀਂ, ਹੱਸੀ ਕਾਹਤੇ? ਸਾਡੇ ਤਾਂ ਬਜ਼ੁਰਗ ਬਹੁਤ ਵਧੀਆ ਕਿਸਮਤ ਉਹਨਾਂ ਦੀ ਹੈ। ਚਲੋ, ਮੈਨੂੰ ਲੱਗਦਾ ਬਜ਼ੁਰਗਾਂ ਨੂੰ ਭੁੱਖ ਵੀ ਲੱਗੀ ਵੀ, ਰੋਟੀ ਫੁੱਲ ਫੁੱਲ ਉਤਰਦੀ ਹੈ।
ਕਹਿ ਰਹੇ ਉਹ ਕਹਿੰਦੇ ਛੇਤੀ ਲਿਆ।
ਹਾਂ, ਚਲੋ ਪਾ ਦਈਏ ਫਿਰ। ਤੇ ਸ਼ਾਮ ਨੂੰ ਬੀਜਾਂਗੇ ਜੌਂ।
ਉਹੀ ਮੈਂ ਕਹਿੰਦੀ ਆਹ ਪਾਣੇ ਤੋਂ ਬਾਅਦ ਫਿਰ ਬੀਜ ਤਾਂ ਮਤਲਬ ਕਿ ਜਦ ਦੇਖਿਆ ਮੈਂ ਰੋਟੀ ਸਾਜਰੇ ਉਹ
ਸ਼ਾਮ ਤੱਕ ਬੀਜ ਸਕਦੇ। ਹੁਣ ਜੇ ਬੰਦੇ ਦੋ ਤਿੰਨ ਤੇ ਘਰਾਂ ਤੱਕ ਕੁਛ ਵੀ ਕਰ ਲਓ। ਹੁਣ ਮੈਂ ਇਕੱਲਾ ਐ, ਦੇਖ, ਮੈਂ ਆਪਣਾ ਆਹ ਕੰਮ ਨਿਬੇੜ ਦੇਣਾ, ਉਹ ਤੇ ਬਾਅਦ ਮੈਂ ਦੁਕਾਨ ਤੇ ਜਾਣਾ, ਪਹਿਲਾਂ ਪਿੰਡ 'ਚ ਜਾ ਕੇ ਆਉਣਾ, ਫਿਰ ਆ ਕੇ ਸ਼ਾਮ ਨੂੰ 4-5 ਵਜੇ ਤੁਸੀਂ ਬੀਜ ਦਿਓ।
ਮੈਂ ਤਾਂ ਐਂ ਕਹਿ ਰਹੀ ਸੀ ਵੀ ਅੱਜ ਤਾਂ ਦੇਖ ਸਬਜ਼ੀ ਪਾਣੀ ਸਾਰਾ ਕੁਛ ਬਣਿਆ ਹੋਣਾ, ਰੋਟੀ ਉਤਾਰਨੀ ਹੈ ਕਿ ਵੀ ਗੁਰਦੁਆਰੇ ਜਾਣਾ।
ਹਾਂ, ਜਾ ਆਂਦੇ ਆ ਅੱਜ, ਹਨਾ। ਚੱਲ ਦੇਖਦੇ, ਟਾਈਮ ਕੱਢਦੇ, ਜਾ ਆਵਾਂਗੇ, ਜਾ ਆਵਾਂਗੇ, ਜ਼ਰੂਰ ਜਾਵਾਂਗੇ ਜੀ। ਜੇ ਪ੍ਰਮਾਤਮਾ ਨੇ ਬੁਲਾਏ ਤਾਂ ਜ਼ਰੂਰ ਜਾਵਾਂਗੇ।
ਜਲਦੀ ਕਰੋ।
ਚਲੋ ਠੀਕ ਹੈ ਜੀ, ਬਾਅਦ ਚ ਮਿਲਦੇ ਹਾਂ।